ਜੀ ਸੰਧਾਵਾਲੀਆ ਟੀਵੀ ਤੇ ਅੱਜ ਦੀਆਂ ਤਾਜ਼ਾ ਖਬਰਾਂ। ਸ੍ਰੀਲੰਕਾ ਵਿੱਚ ਚੱਕਰਵਾਤੀ ਤੂਫਾਨ ਦਿਤਵਾਰ ਨੇ ਮਚਾਈ ਤਬਾਹੀ, 132 ਮੌਤਾਂ ਤੋਂ ਬਾਅਦ ਰਾਸ਼ਟਰਪਤੀ ਐਮਰਜੈਂਸੀ ਦਾ ਐਲਾਨ। ਸ੍ਰੀਲੰਕਾ ਵਿੱਚ ਤੂਫਾਨ ਇਤਵਾਰ ਭਿਆਨਕ ਤਬਾਹੀ ਮਚਾਈ ਹੈ ਤੇ ਤੂਫਾਨ ਵਿੱਚ ਲਗਭਗ 15,000 ਤੋਂ ਵੱਧ ਘਰਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਉੱਥੇ ਹੀ ਭਾਰੀ ਬਾਰਿਸ਼ ਅਤੇ ਹੜ੍ਹਾਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਵੱਧ ਕੇ 132 ਹੋ ਗਈ ਹੈ, ਜਦਕਿ 176 ਲੋਕ ਲਾਪਤਾ ਹੋ ਗਏ ਹਨ। ਖਰਾਬ ਹਾਲਾਤਾਂ ਨੂੰ ਦੇਖਦੇ ਹੋਏ ਸ੍ਰੀਲੰਕਾ ਦੇ ਰਾਸ਼ਟਰਪਤੀ ਨੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਚੱਕਰਵਾਤੀ ਇਤਵਾਹ ਕਰਨ ਦੀ ਭਿਆਨਕ ਤਬਾਹੀ ਨੂੰ ਦੇਖਦੇ ਹੋਏ ਸ੍ਰੀਲੰਕਾ ਨੇ ਸ਼ਨੀਵਾਰ ਨੂੰ ਐਮਰਜੈਂਸੀ ਦਾ ਐਲਾਨ ਕੀਤਾ ਸੀ ਤੇ ਰਾਸ਼ਟਰਪਤੀ ਸਹਾਇਤਾ ਦੀ ਅਪੀਲ ਕੀਤੀ ਸੀ ਕਿ ਆਫਤ ਨਾਲ ਨਜਿੱਠਣ ਲਈ ਕਈ ਜਲ ਸੈਨਾ ਤੇ ਹਵਾਈ ਸੈਨਾ ਨੂੰ ਹਜ਼ਾਰਾਂ ਜਵਾਨ ਜ਼ਮੀਨ ਤੇ ਉਤਾਰੇ ਗਏ ਹਨ। ਤੂਫਾਨ ਦਿਤਵਾਹ ਕਾਰਨ ਸ੍ਰੀਲੰਕਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋਈ ਬਾਰਿਸ਼ ਕਾਰਨ ਸੜਕ ਨੈੱਟਵਰਕ, ਪੁਲ, ਰੇਲ ਲਾਈਨਾਂ ਅਤੇ ਪਾਵਰ ਗ੍ਰਿਡ ਬੁਰੀ ਤਰ੍ਹਾਂ ਨੁਕਸਾਨੇ ਗਏ ਹਨ। ਕਈ ਅਜਿਹੇ ਇਲਾਕਿਆਂ ਹਨ ਜਿੱਥੇ ਭੂਮੀ ਖਿਸਕਣ ਕਾਰਨ ਵਿੱਚ ਪੂਰੀਆਂ ਪੂਰੀਆਂ ਬਸਤੀਆਂ ਦਬ ਗਈਆਂ ਹਨ, ਜਿਸ ਨੂੰ ਕੱਢਣ ਦੀ ਕੋਸ਼ਿਸ਼ ਲਗਾਤਾਰ ਅਸਫਲ ਹੋ ਰਹੀਆਂ ਹਨ। ਇਸ ਸੰਕਟ ਨਾਲ ਨਜਿੱਠਣ ਲਈ ਐਮਰਜੈਂਸੀ ਲਗਾਉਣਾ ਜ਼ਰੂਰੀ ਹੋ ਗਿਆ ਹੈ। ਖੋਜ ਤੇ ਬਚਾਅ ਕਰਨ ਵਿੱਚ ਤੇਜ਼ੀ ਲਿਆਂਦੀ ਜਾ ਸਕੇ, ਇਸ ਦੇ ਮੱਦੇਨਜ਼ਰ ਸ੍ਰੀਲੰਕਾ ਦੇ ਰਾਸ਼ਟਰਪਤੀ ਅਨੁਰਾ ਕੁਮਾਰਾ ਦਿਸਨਾਇਕੇ ਨੇ ਐਮਰਜੈਂਸੀ ਦਾ ਕਾਨੂੰਨ ਲਾਗੂ ਕਰ ਦਿੱਤਾ ਤੇ ਐਮਰਜੈਂਸੀ ਲਾਗੂ ਹੋਣ ਤੋਂ ਰਾਸ਼ਟਰਪਤੀ ਨੇ ਤਬਾਹੀ ਦੇ ਨਜਿੱਠਣ ਲਈ ਵਿਆਪਕ ਸ਼ਕਤੀਆਂ ਮਿਲ ਰਹੀਆਂ ਹਨ। ਆਫਤ ਪ੍ਰਵੇਸ਼ ਕੇਂਦਰ ਨੇ ਦੱਸਿਆ ਕਿ ਇਸ ਤੂਫਾਨ ਨਾਲ 15,000 ਤੋਂ ਵੱਧ ਘਰਾਂ ਨੂੰ ਨਸ਼ਟ ਕਰ ਦਿੱਤਾ ਗਿਆ। ਲਗਭਗ 78,000 ਲੋਕਾਂ ਨੂੰ ਰਾਜ ਦੁਆਰਾ ਸੰਚਾਲਨ ਅਸਥਾਈ ਆਸਰਿਆਂ ਵਿੱਚ ਭੇਜਿਆ ਗਿਆ ਹੈ। DMC ਨੇ ਹੁਣ ਤੱਕ 132 ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ ਤੇ 176 ਲੋਕ ਲਾਪਤਾ ਹਨ। ਜਲ ਸੈਨਾ ਤੇ ਹਵਾਈ ਸੈਨਾ ਜੰਗੀ ਪੱਧਰ ਤੇ ਰਾਹਤ ਤੇ ਬਚਾਅ ਦਾ ਕੰਮ ਕਰ ਰਹੀਆਂ ਹਨ। ਇਸ ਦੁਖਾਂਤ ਵਿੱਚ ਕੁੱਲ 25 ਜ਼ਿਲ੍ਹਿਆਂ ਦੇ 2,17,293 ਪਰਿਵਾਰ ਤੇ 7,76,724 ਅਤੇ ਇਸ ਆਫਤ ਵਿੱਚ ਪ੍ਰਭਾਵਿਤ ਹੋਏ ਹਨ। ਸ੍ਰੀਲੰਕਾ ਦੀ ਤਬਾਹੀ ਮਚਾਉਣ ਦੇ ਤੂਫਾਨ ਨਾਲ ਇਤਬਾਹਾਂ ਦਾ ਅਸਰ ਭਾਰਤ ਵਿੱਚ ਵੀ ਦਿਖਾਈ ਦੇਣ ਲੱਗਾ ਹੈ। ਇਤਬਾਹਾਂ ਦੇ ਖਤਰੇ ਨੂੰ ਦੇਖਦੇ ਹੋਏ ਤਾਮਿਲਨਾਡੂ, ਆਂਧਰਾ ਪ੍ਰਦੇਸ਼, ਪਾਂਡੀਚੇਰੀ ਵਿੱਚ ਅਲਰਟ ਜਾਰੀ ਕਰ ਦਿੱਤਾ ਹੈ। ਇਸ ਰਾਹਤ ਦੇ ਬਚਾਅ ਲਈ ਦੀਆਂ ਟੀਮਾਂ ਪਹਿਲਾਂ ਹੀ ਤੈਨਾਤ ਕਰ ਦਿੱਤੀਆਂ ਹਨ। ਧੰਨਵਾਦ ਸਹਿ ਜੀ, ਖਬਰਾਂ ਨਾਲ ਜੁੜੇ ਰਹੋ।